Welcome back to my channel ਤੇ ਮੈਂ ਭਾਰਤੀ। ਤੇ ਅੱਜ ਦਿਨ ਹੈਗਾ ਵੀਰਵਾਰ ਦਾ ਤੇ ਅੱਜ ਆਪਾਂ ਕਾਕੇ ਨੂੰ ਲੱਗਿਆ ਨਲਾਉਣ ਤੇ ਇਹਦਾ ਸੈਕਿੰਡ ਬਾਥ ਆ ਤੇ ਦੁਪਹਿਰ ਦਾ ਟਾਈਮ ਹੋ ਗਿਆ ਤੇ ਮੈਂ ਕੱਪੜੇ ਉੱਪਰ ਲੈ ਆਈ ਆ, ਪਾਣੀ ਗਰਮ ਹੋ ਗਿਆ ਆ। ਤੇ ਵੀ ਥੋੜੇ ਕੱਪੜੇ ਕੱਢਦੀ ਪਈ ਮੈਂ, ਪਾਵਾਂਗੀ ਵਾਰਮਰ। ਤੇ ਅੱਜ ਆਪਾਂ ਉਹਦਾ ਨਿਊ ਸੂਟ ਪਾਵਾਂਗੇ ਗ੍ਰੇ ਕਲਰ ਦਾ, ਜਿਹੜਾ ਕਿ ਮੈਂ ਫਸਟ ਕਰਾਈ ਤੋਂ ਮੰਗਾਇਆ ਸੀਗਾ। ਤੇ ਲੋਅਰ ਇਹਦੀ ਮੈਂ ਕੋਈ ਹੋਰ ਲਿਆਂਦੀ ਆ। ਪਰ ਤੇ ਸਾਬਣ, ਪਾਊਡਰ, ਤੇਲ ਵਗੈਰਾ ਕੁਛ ਨਹੀਂ ਲਾਉਣਾ। ਪਾਊਡਰ ਵੀ ਮੈਂ ਥੋੜਾ ਜਿਹਾ ਲਾਉਣਾ ਕਿਉਂਕਿ ਜੰਮ ਜਾਂਦਾ ਪਾਊਡਰ ਬਾਅਦ ਚ। ਤੇ ਬਸ ਹੋ ਗਿਆ ਰੈਡੀ। ਤੇ ਆ ਹੈਗੀ ਬੱਚੇ ਦੇ ਬੇਬੀ ਦੇ ਟਾਵਲ ਤੇ ਇਹ ਟੱਬ ਚ ਆਪਾਂ ਨਹਾਉਣਾ। ਮੂੰਹ ਵੀ ਨਹੀਂ ਨੰਗਾ ਕਰਨਾ।
ਨਹੀਂ ਢੱਕ ਲਾ। ਇੱਥੇ ਲੱਗਦੀ ਹਵਾ?
ਮੈਨੂੰ ਤਾਂ ਲੱਗਦੀ ਆ, ਇਹਨੂੰ ਤਾਂ ਪਤਾ ਨਹੀਂ ਟੱਕਿਆ।
ਜੇ ਤੈਨੂੰ ਲੱਗਦੀ ਤਾਂ ਉਹਨੂੰ ਵੀ ਲੱਗਦੀ।
ਲੋ ਕੀ ਆ? ਚਾਹ ਕਿੰਨੇ ਦੀ ਬਣਾਉਣੀ?
ਇਹਦੇ ਲਾਗੇ ਰਹੀ ਆ। ਚੋਨੀ। ਤੇ ਮੈਂ ਲਏ ਕੁਲਚੇ ਪਹਿਲੀ ਵਾਰੀ ਗਲੀ ਚੋਂ, ਅਸੀਂ ਕਦੀ ਖਾਧੇ ਨਹੀਂ ਤੇ ਵਧੀਆ ਦੇਖਣ ਨੂੰ। ਤੇ ਮੈਂ ਕਰਨ ਲੱਗੀ ਇਹਨਾਂ ਨੂੰ ਗਰਮ।
ਤੇ ਸ਼ਾਮ ਦੇ ਵੱਜ ਗਏ ਆ 5:15 ਤੇ ਮੇਰਾ ਹੁਣ ਟਾਈਮ ਲੱਗਾ ਵੀਡੀਓ ਪੂਰਾ ਕਰਨ ਦਾ। ਤੇ ਅੱਜ ਇਹਨੂੰ ਗੁੱਲੂ ਮੋਲੂ ਨੂੰ ਅਸੀਂ ਨਲਾਇਆ ਸੀਗਾ, ਫਿਰ ਉੱਪਰ ਬੈਠੀ ਰਹੀ ਮੈਂ ਲੈ ਕੇ। ਹੁਣ ਨੀਚੇ ਆ ਗਏ ਰੂਮ ਦੇ ਵਿੱਚ ਤੇ ਹੁਣੇ ਹੁਣੇ ਮੈਂ ਇਹਦਾ ਡਾਈਪਰ ਚੇਂਜ ਕੀਤਾ। ਤੇ ਮੇਰੀ ਜਿਹੜੀ ਇੱਕ ਵੀਡੀਓ ਮੈਂ ਪਾਈ ਸੀਗੀ ਦਵਾਈ ਵਾਲੀ, ਹੈ ਨਾ, ਮੈਡੀਸਨ ਵਾਲੀ, ਤੇ ਉਹ ਕਾਫੀ ਲੋਕੀ ਮੈਨੂੰ ਹਜੇ ਵੀ ਕੁਐਸਚਨ ਪੁੱਛੀ ਜਾਂਦੇ ਆ ਕਿ ਉਹਨਾਂ ਦੇ ਕਈਆਂ ਦੇ 13 ਸਾਲ ਹੋ ਗਏ, ਕਈਆਂ ਦੇ 12 ਹੋ ਗਏ, ਕਈਆਂ ਦੇ 9 ਹੋ ਗਏ, ਕਈਆਂ ਦੇ 10 ਹੋ ਗਏ, ਹਨਾ, ਤੇ ਉਹਨਾਂ ਦੇ ਬੇਬੀ ਜਿਹੜਾ ਕਨਸੀਵ ਨਹੀਂ ਹੁੰਦਾ। ਤੇ ਜਦੋਂ ਇਦਾਂ ਦੇ ਕਮੈਂਟ ਆਉਂਦੇ ਆ, ਸੁਣ ਕੇ ਬਹੁਤ ਦੁੱਖ ਵੀ ਲੱਗਦਾ ਹੈ ਕਿ ਆਪਾਂ ਸੋਚੀਦਾ ਹੁੰਦਾ ਸੀ ਕਿ ਆਪਾਂ ਹੀ ਇਦਾਂ ਆ, ਪਰ ਦੁਨੀਆ ਬਹੁਤ ਜ਼ਿਆਦਾ ਸਾਡੇ ਵਰਗੀ ਆ। ਤੇ ਚਲੋ 14 ਸਾਲ ਬਾਅਦ ਜੇ ਮਤਲਬ ਮੇਰੇ ਹੋਇਆ ਆ, ਤਾਂ ਮੈਂ ਚਾਹੁੰਦੀ ਆ ਕਿ ਹਰ ਕਿਸੇ ਨੂੰ ਜਿਹੜੀ ਆ ਖੁਸ਼ੀ ਮਿਲੇ ਉਹ, ਹਨਾ। ਤੇ ਮੈਨੂੰ ਪੁੱਛਦੇ ਆ ਕਈ, ਕਹਿੰਦੇ ਕਿ ਐਡਰੈਸ ਦਾ ਕਲੀਅਰ ਨਹੀਂ ਹੁੰਦਾ, ਤੇ ਮੈਂ ਲਿਖ ਕੇ ਵੀ ਮੈਂਸ਼ਨ ਕਰ ਦੂੰਗੀ, ਇੱਕ ਵਾਰੀ ਦੁਬਾਰਾ ਵੀ ਰਿਪੀਟ ਕਰ ਦਿੰਦੀ, ਮੈਂ ਤਾਂ ਇਹ ਵੀਡੀਓ ਬਣਾਈ ਆ ਕਿ ਜਲੰਧਰ ਸ਼ਹਿਰ ਦੇ ਵਿੱਚ, ਸਿਟੀ ਦੇ ਵਿੱਚ ਜਿਹੜਾ ਮੇਨ ਮਾਰਕੀਟ ਆ ਜਾਂਦਾ, ਉੱਥੇ ਗੁੜ ਮੰਡੀ ਇੱਕ ਮਾਰਕੀਟ ਆ, ਬਹੁਤ ਫੇਮਸ ਆ। ਜਦੋਂ ਤੁਸੀਂ ਜੇ ਸਾਈਡ ਤੋਂ ਵੀ ਜਾਓਗੇ ਗੁੜ ਮੰਡੀ, ਮਤਲਬ ਪੁੱਛ ਕੇ ਦੇਖ ਲਿਓ ਕਿ ਗੁੜ ਮੰਡੀ, ਉੱਥੇ ਇੱਕ ਨਗੀਨੇ ਦੀ ਹੱਟੀ ਆ, ਸ਼ਾਪ ਦਾ ਨਾਮ ਆ, ਕਾਫੀ ਪੁਰਾਣੀ ਆ, ਪੰਸਾਰੀ ਦੀ ਦੁਕਾਨ ਆ, ਜਿੱਥੇ ਜੜੀ ਬੂਟੀਆਂ ਦਾ ਸਮਾਨ ਜਾਂ ਅੱਜ ਕੱਲ੍ਹ ਤਾਂ ਉਹਨਾਂ ਨੇ ਸਾਰਾ ਕੁਝ ਹੀ ਰੱਖਿਆ ਹੋਇਆ, ਕਰਿਆਨੇ ਦਾ ਵੀ, ਹੈ ਨਾ, ਜੋ ਵੀ ਗਰੋਸਰੀ ਦਾ ਸਾਰਾ ਸਮਾਨ ਉਹਨਾਂ ਨੇ ਰੱਖਿਆ ਹੋਇਆ, A to Z ਤੁਹਾਨੂੰ ਉਹਨਾਂ ਕੋਲ ਮਿਲ ਜਾਂਦਾ। ਜਿਹੜੀ ਮਰਜ਼ੀ ਜੜੀ ਬੂਟੀ ਮਿਲ ਜਾਂਦੀ ਹੈ, ਜੋ ਮਰਜ਼ੀ ਤੁਸੀਂ ਲੈ ਸਕਦੇ ਇੱਦਾਂ ਦਾ। ਤੇ ਉਹਨਾਂ ਕੋਲੋਂ ਇਹ ਦਵਾਈ ਤੁਹਾਨੂੰ ਮਿਲਣੀ ਆ। ਬਾਕੀ ਕਈ ਪੁੱਛਦੇ ਆਨਲਾਈਨ, ਆਨਲਾਈਨ ਦਾ ਮੈਨੂੰ ਨਹੀਂ ਪਤਾ, ਮੇਰੇ ਖਿਆਲ 'ਚ ਨਹੀਂ ਮਿਲਦੀ ਆਨਲਾਈਨ। ਤੇ ਜੇ ਤੁਸੀਂ ਉਹਨਾਂ ਦਾ ਗੂਗਲ ਤੇ ਨਾਮ ਸਰਚ ਕਰੋਗੇ ਨਗੀਨੇ ਦੀ ਹੱਟੀ, ਤਾਂ ਉਹ ਵੀ ਮਿਲ ਜੂਗੀ। ਤਾਂ ਉਹਦੇ ਤੇ ਕੰਟੈਕਟ ਨੰਬਰ ਵੀ ਉਹਨਾਂ ਦਾ ਹੈਗਾ, ਤੁਸੀਂ ਕੰਟੈਕਟ ਨੰਬਰ ਲੈ ਕੇ ਉੱਥੋਂ ਤੁਸੀਂ ਕਾਲ ਕਰਕੇ ਵੀ ਪੁੱਛ ਸਕਦੇ ਆ। ਦੂਸਰੀ ਗੱਲ, ਮੈਨੂੰ ਇਹ ਵੀ ਪੁੱਛੀ ਸੀ ਕਿਸੇ ਨੇ ਕਿ ਉਹ ਦਵਾਈ ਤਿਆਰ ਕਰਕੇ ਦਿੰਦੇ ਆ ਜਾਂ ਕਿੱਦਾਂ। ਉਹਨਾਂ ਨੇ ਤੁਹਾਨੂੰ ਜੜੀ ਬੂਟੀਆਂ ਦੇਣੀ, ਜਿੱਦਾਂ ਸੁੱਕੀ ਸੁੱਕੇ ਮਸਾਲੇ ਵਾਂਗੂ ਦਵਾਈ ਹੁੰਦੀ ਆ, ਤੇ ਉਹ ਤੁਹਾਨੂੰ ਕੁੱਟਣੀ ਪੈਂਦੀ ਜਿੱਦਾਂ ਕੂੰਡੇ ਦੇ ਵਿੱਚ ਜਾਂ ਮਿਕਸੀ ਦੇ ਵਿੱਚ। ਉਹ ਤੁਸੀਂ ਉਹਨਾਂ ਨੂੰ ਪੁੱਛ ਲੈਣਾ, ਉਹਨਾਂ ਨੇ ਤੁਹਾਨੂੰ ਦੱਸ ਦੇਣੀ ਆ ਕਿ ਕੱਲੀ ਕੱਲੀ ਪੀਸਣੀ ਆ ਜਾਂ ਇੱਕ ਇੱਕ ਇਕੱਠੀ ਪੀਸ ਲੈਣੀ, ਉਹ ਤੁਹਾਨੂੰ ਸਾਰਾ ਉਹਨਾਂ ਨੇ ਦੱਸ ਦੇਣਾ, A to Z ਤੁਹਾਨੂੰ ਉਹ ਦੱਸ ਦਿੰਦੇ ਆ, ਪੂਰੀ ਜਾਣਕਾਰੀ ਦੇ ਦਿੰਦੇ ਆ। ਤੇ ਬਾਕੀ ਮੈਨੂੰ ਜਿਹੜੀ ਦਵਾਈ ਮਿਲੀ ਸੀ, ਮੈਨੂੰ ਮੇਰੀ ਮਦਰ ਨੇ ਤਿਆਰ ਕਰਕੇ ਭੇਜੀ ਸੀਗੀ। ਇੰਨੀ ਕੁ ਛੋਟੀ ਜਿਹੀ ਡੱਬੀ ਸੀ, ਉਹਨਾਂ ਨੇ ਬਾਏ ਕੋਰੀਅਰ ਉਹਨਾਂ ਨੇ ਮੈਨੂੰ ਸੈਂਡ ਕੀਤੀ ਸੀ। ਤੇ ਦਵਾਈ ਮੈਂ 4 ਦਿਨ ਹੀ ਖਾਧੀ ਸੀਗੀ। ਤੇ ਬਾਰ-ਬਾਰ ਮੈਂ ਇਹ ਵੀ ਕਹਿੰਦੀ ਹਾਂ ਕਿ ਤੁਸੀਂ ਆਪਣੀ ਜਿਹੜੀ ਆ ਰੂਟੀਨ ਵੀ ਚੇਂਜ ਕਰੋ। ਜੇ ਤੁਹਾਡੀ ਬਾਡੀ ਹੈਵੀ ਆ, ਹਨਾ, ਤੁਸੀਂ ਜ਼ਿਆਦਾ ਓਵਰਵੇਟ ਆ ਜਾਂ ਅੰਡਰਵੇਟ ਆ, ਦੋਨੇ ਚੀਜ਼ਾਂ ਜਿਹੜੀਆਂ ਸਹੀ ਨਹੀਂ ਹੈਗੀਆਂ। ਤੇ ਕਨਸੀਵ ਕਰਨ ਲਈ ਹੈਲਦੀ ਹੋਣਾ ਵੀ ਬਹੁਤ ਜ਼ਰੂਰੀ ਆ। ਬਾਕੀ ਇਹ ਨਹੀਂ ਹੈਗਾ ਮਤਲਬ ਕਿ ਜਿਨ੍ਹਾਂ ਦੇ ਤਾਂ ਹੋ ਜਾਂਦੇ, ਕਈ ਆਪਾਂ ਦੇਖਦੇ ਆ ਬਹੁਤ ਕਮਜ਼ੋਰ ਹੁੰਦੇ ਆ, ਘਰੋਂ ਵੀ ਗਰੀਬ ਹੁੰਦੇ, ਉਹਨਾਂ ਦੇ ਨਾਰਮਲੀ ਬੱਚੇ ਹੋ ਜਾਂਦੇ। ਪਰ ਡਿਪੈਂਡ ਕਰਦਾ ਤੁਹਾਡੀ ਜਿਹੜੀ ਮਤਲਬ ਕਿ ਯੂਟਰਸ ਹੁੰਦੀ ਆ, ਉਹ ਕੁਦਰਤੀ ਤੌਰ ਤੇ ਤਿਆਰ ਆ ਜਾਂ ਨਹੀਂ, ਕਿੱਦਾਂ, ਹਨਾ। ਬਾਕੀ ਇਹ ਆ ਕਿ ਜਦੋਂ ਕਿਸੇ ਨੇ ਜ਼ਿੰਦਗੀ ਜਿਹੜੀ ਲਿਖੀ ਹੋਈ ਆ, ਬੱਚੇ ਨੇ ਆਉਣਾ ਆ, ਉਹਨੂੰ ਟਾਈਮ ਲਿਖਿਆ, ਉਹਨੇ ਆਉਣਾ ਹੀ ਆ, ਉਹਨੂੰ ਕੋਈ ਰੋਕ ਨਹੀਂ ਸਕਦਾ।
ਤੇ ਸਾਡੇ ਇੱਕ ਮੇਰੇ ਭਾਬੀ ਹੁੰਦੇ ਸੀ, ਉਹਨਾਂ ਦੇ ਵੀ 14 ਸਾਲ ਬਾਅਦ ਬੱਚਾ ਹੋਇਆ ਸੀਗਾ। ਤੇ ਕਈਆਂ ਦੀ ਇਹ ਵੀ ਹੁੰਦੀ ਆ ਪ੍ਰੋਬਲਮ ਕਿ 14-14 ਸਾਲ ਬਾਅਦ ਹੀ ਹੁੰਦੇ ਉਹਨਾਂ ਦੇ ਬੱਚੇ। ਤੇ ਮੈਂ ਜਦੋਂ ਮੇਰੇ ਕਨਸੀਵ ਹੋਣਾ ਸੀ, ਮੈਂ ਉਸ ਤੋਂ ਪਹਿਲਾਂ ਹੀ ਸੋਚਦੀ ਸੀ ਕਿ ਹੋ ਸਕਦਾ ਮੇਰੇ 14 ਸਾਲ ਬਾਅਦ ਹੋ ਜਾਵੇ। ਕਨਸੀਵ ਤਾਂ ਮੈਨੂੰ ਹੋ ਜਾਂਦਾ ਸੀ, ਲੇਕਿਨ ਜਿੱਦਾਂ ਮੇਰੇ ਮਿਸਕੈਰੇਜ ਹੋ ਜਾਂਦੇ ਸੀਗੇ, ਤਿੰਨ ਮਿਸਕੈਰੇਜ ਮੇਰੇ ਹੋ ਚੁੱਕੇ ਸੀ ਪਹਿਲਾਂ। ਤੇ ਚੌਥਾ ਲੱਕੀ ਬੇਬੀ ਜਿਹੜਾ ਸਾਨੂੰ ਮਿਲ ਗਿਆ। ਤੇ I hope ਕਿ ਤੁਹਾਨੂੰ ਵੀ ਜਲਦੀ ਤੋਂ ਜਲਦੀ ਮਿਲੇ, ਜਿਹੜਾ ਵੀ ਮੇਰੀ ਇਹ ਵੀਡੀਓ ਦੇਖਦਾ ਪਿਆ। ਤੇ ਮੈਂ ਤਾਂ ਕਹਿੰਦੀ ਕਿ ਦਵਾਈ ਖਾਣ ਦੀ ਵੀ ਜ਼ਰੂਰਤ ਨਾ ਪਵੇ ਤੇ ਬਸ ਰੱਬ ਮੇਰੀ ਸੁਣ ਲਵੇ। ਜਿਹੜਾ ਵੀ ਵੀਡੀਓ ਦੇਖਦਾ ਪਿਆ, ਕਮੈਂਟ ਕਰਦਾ ਪਿਆ ਕਿ ਸਾਡੇ ਬੱਚਾ ਨਹੀਂ ਹੈਗਾ, ਤੇ ਉਹਨਾਂ ਦੇ ਜ਼ਰੂਰ ਜ਼ਰੂਰ ਹੋ ਜਾਵੇ। ਮੈਂ ਉਸ ਰੱਬ ਤੋਂ ਇਹ ਪ੍ਰੇ ਕਰਦੀ ਹਾਂ, ਹਨਾ। ਤੇ ਸਾਰੇ ਜਿਹੜੇ ਆ ਇਹ ਸੁੱਖ ਮੰਨਣ ਤੇ ਬਾਕੀ ਟੈਨਸ਼ਨ ਨਾ ਲਓ, ਜਲਦੀ ਹੋਊਗਾ ਤੇ ਉਮੀਦ ਨਾ ਛੱਡੋ, ਸਬਰ ਰੱਖੋ ਤੇ ਬਸ ਇਹੀ ਕਹਿਣਾ ਚਾਹੂੰਗੀ। ਤੇ ਦੁਕਾਨ ਦਾ ਜਿਹੜਾ ਨਾਮ ਆ, ਉਹ ਮੈਂ ਮੈਂਸ਼ਨ ਕਰ ਦੂੰਗੀ। ਤੇ ਨਗੀਨੇ ਦੀ ਹੱਟੀ ਆ ਜਲੰਧਰ ਸ਼ਹਿਰ ਦੇ ਵਿੱਚ, ਗੁੜ ਮੰਡੀ ਬਾਜ਼ਾਰ ਆ, ਉੱਥੇ ਤੁਹਾਨੂੰ ਇਹ ਦੁਕਾਨ ਕਿਤੇ ਵੀ ਤੁਸੀਂ ਪੁੱਛੋਗੇ ਮਿਲ ਜਾਣੀ ਆ ਆਸਾਨੀ ਦੇ ਨਾਲ। ਤੇ ਉੱਥੇ ਜਾ ਕੇ ਤੁਸੀਂ ਇਹੀ ਕਹਿਣਾ ਆ ਕਿ ਸਾਡੇ ਇੰਨੇ ਸਾਲ ਹੋ ਗਏ ਵਿਆਹ ਨੂੰ, ਜਾਂ ਜੋ ਵੀ ਤੁਹਾਡੀ ਹਿਸਟਰੀ ਹੈਗੀ ਤੁਸੀਂ ਉਹਨਾਂ ਨੂੰ ਦੱਸ ਦੇਣੀ ਆ। ਹੋ ਸਕਦਾ ਤੁਹਾਨੂੰ ਪਹਿਲੀ ਵਾਰ 'ਚ ਦਵਾਈ ਨਾ ਦੇਣ, ਤੁਸੀਂ ਕਹਿ ਦਿਓ ਕਿ ਅਸੀਂ ਦੂਰੋਂ ਆਏ ਆ ਜਾਂ ਹਨਾ, ਤੇ ਇਸ ਕਰਕੇ ਸਾਨੂੰ ਅੱਜ ਹੀ ਦਵਾਈ ਚਾਹੀਦੀ ਆ। ਤਾਂ ਮੇਰੀ ਇਹ ਵੀ ਪੁੱਛਦੇ ਆ ਕਿ ਕਿੰਨੇ ਦੀ ਆਉਂਦੀ ਆ ਦਵਾਈ। ਦਵਾਈ ਮੇਰੀ ਜਿਹੜੀ ਆਈ ਸੀ ਉਹ 250 ਦੀ ਆਈ ਸੀਗੀ ਤੇ ਮੈਨੂੰ ਪਈ ਸੀ 500 ਦੀ, ਮਤਲਬ ਮੰਮੀ ਉਹਨਾਂ ਨੇ ਇੱਧਰੋਂ ਕੋਰੀਅਰ ਕੀਤਾ ਸੀ। 250-300 ਜਿਹੜਾ ਉਹਨਾਂ ਦਾ ਚਾਰਜਿਸ ਉਹ ਲੱਗੇ ਸੀ। ਮੈਂ ਤਾਂ ਨਹੀਂ ਦਿੱਤੇ ਸੀ ਪੈਸੇ, ਮਦਰ ਨੇ ਦਿੱਤੇ ਸੀਗੇ। ਤੇ ਦਵਾਈ ਇੱਦਾਂ ਮਤਲਬ ਕਿ ਪਹੁੰਚੀ ਸੀ ਮੇਰੇ ਕੋਲ ਤੇ 4 ਦਿਨ ਮੈਂ ਮੈਡੀਸਨ ਉਹ ਖਾਧੀ ਸੀਗੀ। ਤੇ ਤੁਸੀਂ ਇਹ ਦੇਖ ਲਓ, ਤੇ 4 ਦਿਨ ਦਾ ਜਿਹੜਾ ਮੈਨੂੰ ਪੋਜ਼ਿਟਿਵ ਦਾ ਰਿਜ਼ਲਟ ਮਿਲ ਗਿਆ ਸੀਗਾ। ਬਾਕੀ ਇਹ ਕੋਈ ਜਾਦੂ ਨਹੀਂ ਹੁੰਦਾ, ਬਾਕੀ ਥੋੜ੍ਹੀ ਆਪਣੀ ਕਿਸਮਤ ਵੀ ਹੁੰਦੀ ਆ, ਇੱਕ ਟਾਈਮ ਵੀ ਹੁੰਦਾ ਆ। ਪੂਰਾ ਡਿਪੈਂਡੈਂਟ ਵੀ ਨਾ ਰਹੋ ਕਿ ਹਾਂ ਇਹ ਦਵਾਈ ਖਾਣ ਨਾਲ ਹੋਣਾ ਹੀ ਹੋਣਾ ਆ, ਹਨਾ। ਤੇ ਥੋੜ੍ਹਾ ਪੋਜ਼ਿਟਿਵ ਵੀ ਰੱਖੋ ਆਪਣੇ ਆਪ ਨੂੰ ਤੇ ਥੋੜ੍ਹਾ ਦੋਨੇ ਚੀਜ਼ਾਂ ਨਾਲ ਲੈ ਕੇ ਚੱਲੋ। ਤੇ ਬਾਕੀ ਆਪਣੀ ਜਿਹੜਾ ਦਿਮਾਗ ਔਰ ਆਪਣਾ ਜਿਹੜਾ ਸਰੀਰ ਆ, ਆਪਣੀ ਸੋਚ ਤੇ ਇਹ ਚੀਜ਼ਾਂ ਹਾਵੀ ਨਾ ਹੋਣ ਦਿਓ। ਆਪਣੇ ਆਪ ਨੂੰ ਖੁਸ਼ ਰੱਖੋ, ਰਿਲੈਕਸ ਰੱਖੋ। ਤੇ ਦੁਨੀਆ ਦੇ ਵਿੱਚ ਬਹੁਤ ਚੀਜ਼ਾਂ, ਲੋਕੀ ਇੱਦਾਂ ਦੇ ਜਿਹੜੇ ਦੁਖੀ ਆ, ਬਹੁਤ ਕੁਛ ਉਹਨਾਂ ਕੋਲ ਨਹੀਂ ਹੈਗਾ ਜਿਹੜਾ ਸਾਡੇ ਕੋਲ ਹੈਗਾ ਆ। ਤੇ ਇਸ ਕਰਕੇ ਨਿਰਾਸ਼ ਨਾ ਹੋਵੋ। ਤੇ ਹੁਣ ਮੈਂ ਵੀਡੀਓ ਦਾ ਕਰਦੀ ਹਾਂ ਐਂਡ। ਤੇ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਤੇ ਵਲੌਗ ਇੱਥੇ ਦਾ ਖਤਮ ਕਰਦੇ ਹਾਂ। Bye bye, take care.